ਨੌਜਵਾਨ ਦੀ ਮ੍ਰਿਤਕ ਦੀ ਪਛਾਣ ਅਬਦੁਲ ਵਜੋਂ ਹੋਈ। ਅਬਦੁਲ ਇਸ ਦਾ ਨਾਮ ਸੀ। 5 ਗੋਲੀਆਂ ਲੱਗੀਆਂ ਨੇ ਔਰ ਇਹ ਪਿੰਡ ਕੰਗਮਾਈ ਦਾ ਰਹਿਣ ਵਾਲਾ ਸੀ। ਅਬਦੁਲ ਨਾਮ ਦੇ ਨੌਜਵਾਨ ਦੀ ਜਾਨ ਗਈ ਹੈ। ਅਬਦੁਲ ਪਿੰਡ ਕੰਗਮਾਈ ਦਾ ਇਹ ਰਹਿਣ ਵਾਲਾ ਸੀ। 5 ਗੋਲੀਆਂ ਦੱਸਿਆ ਜਾ ਰਿਹਾ ਨੇ ਕਿ ਉਸ ਨੂੰ ਲੱਗੀਆਂ ਨੇ। ਤੁਰੰਤ ਉਸ ਨੂੰ ਹਸਪਤਾਲ ਲਿਜਾਇਆ ਗਿਆ, ਪਰ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ। ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਅਬਦੁਲ ਨਾਮ ਦਾ ਨੌਜਵਾਨ ਹੈ ਜਿਸ ਤੇ ਬਦਮਾਸ਼ਾਂ ਨੇ ਗੋਲੀਆਂ ਚਲਾਈਆਂ ਨੇ ਔਰ ਗੋਲੀਆਂ ਮਾਰ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਅਬਦੁਲ ਇਸ ਦਾ ਨਾਮ ਦੱਸਿਆ ਜਾ ਰਿਹਾ। ਹੁਸ਼ਿਆਰਪੁਰ ਦਾ ਕਸਬਾ ਹੈ ਹਰਿਆਣਾ। ਹਰਿਆਣਾ ਦੇ ਵਿੱਚ ਇਸ ਨੌਜਵਾਨ ਦਾ ਮਰਡਰ ਹੋਇਆ। ਹੁਸ਼ਿਆਰਪੁਰ ਦੇ ਹਰਿਆਣਾ ਦੇ ਵਿੱਚ ਉੱਥੇ ਇਸ ਨੌਜਵਾਨ ਨੂੰ ਗੋਲੀਆਂ ਮਾਰੀਆਂ ਗਈਆਂ। ਅਮਰੀਕ ਕੁਮਾਰ ਸਾਡੇ ਸਹਿਯੋਗੀ ਜੁੜੇ ਨੇ ਹੋਰ ਜਾਣਕਾਰੀ ਦੇ ਲਈ। ਅਮਰੀਕ, ਕੀ ਪੂਰਾ ਮਾਮਲਾ ਕੀ ਹੈ? ਕੌਣ ਸੀ ਇਹ ਨੌਜਵਾਨ? ਕੀ ਕਿਸੇ ਨਾਲ ਰੰਜਿਸ਼ ਸੀ ਜਾਂ ਕੋਈ ਗੈਂਗਸਟਰ ਐਂਗਲ ਹੈ? ਕਿਸ ਵਜ੍ਹਾ ਨਾਲ ਮਾਰਿਆ ਗਿਆ?
ਬਿਲਕੁਲ ਵਿਜੇ, ਜੇਕਰ ਗੱਲ ਕੀਤੀ ਜਾਵੇ, ਜਿੰਨੀ ਹੁਣ ਤੱਕ ਸਾਨੂੰ ਜਾਣਕਾਰੀ ਮਿਲੀ ਹੈ ਕਿ ਇਹ ਨੌਜਵਾਨ ਪੜਨ ਤੋਂ ਬਾਅਦ ਵਿਹਲਾ ਸੀ ਅਤੇ ਅਕਸਰ ਜਿਮ ਨੂੰ ਹਰਿਆਣੇ ਆਇਆ ਕਰਦਾ ਸੀ। 23 ਸਾਲ ਮਹਿਜ ਇਸ ਦੀ ਉਮਰ ਸੀ ਤੇ ਅੱਜ ਜਦੋਂ ਇਹ ਜਿਮ ਦੇ ਲਈ ਘਰੋਂ ਨਿਕਲਿਆ ਤੇ ਇਸਦਾ ਕੰਗਮਾਈ ਪਿੰਡ ਹੈ ਜਿਹੜਾ ਹਰਿਆਣੇ ਤੋਂ ਕੋਈ 3 ਕਿਲੋਮੀਟਰ ਸਾਈਡ ਤੇ ਪੈਂਦਾ ਹੈ ਤੇ ਹਰਿਆਣੇ ਜਿਮ ਨੂੰ ਆਂਦਾ ਪਿਆ ਸੀ ਤੇ ਜਿਵੇਂ ਹੀ ਇਹ ਪੁਲ ਤੇ ਪਹੁੰਚਦਾ ਹੈ ਤਾਂ ਕਾਰ ਦੇ ਵਿੱਚ ਇੱਕ ਸਰਦਾਰ ਨੌਜਵਾਨ ਦੱਸਿਆ ਜਾ ਰਿਹਾ ਕਿ ਉਹ ਆਇਆ ਤੇ ਉਸਨੇ ਇਸ ਦੇ ਉੱਤੇ ਤਾਬੜਤੋੜ ਫਾਇਰਿੰਗ ਕੀਤੀ। 4 ਗੋਲੀਆਂ ਪਹਿਲਾਂ ਮਾਰੀਆਂ ਤੇ ਜਦੋਂ ਇਹ ਡਿੱਗ ਗਿਆ ਉਸ ਤੋਂ ਬਾਅਦ ਇਸ ਦੇ ਉੱਤੇ 3 ਫਾਇਰ ਹੋਰ ਕੀਤੇ, 6 ਤੋਂ 7 ਫਾਇਰ ਇਸ ਦੇ ਲੱਗੇ ਤੇ ਜਦੋਂ ਰਾਹਗੀਰਾਂ ਨੇ ਇਸ ਨੂੰ ਚੱਕ ਕੇ ਲਿਆਂਦਾ ਤੇ ਉਸ ਤੋਂ ਬਾਅਦ ਜਦੋਂ ਸਿਵਲ ਹਸਪੀਟਲ ਪਹੁੰਚੇ ਤਾਂ ਡਾਕਟਰਾਂ ਨੇ ਇਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਪੁਲਿਸ ਹਰ ਐਂਗਲ ਤੋਂ ਜਾਂਚ ਕਰ ਰਹੀ ਹੈ, ਪਰ ਹਾਲੇ ਤੱਕ ਇਸ ਦਾ ਕੋਈ ਗੈਂਗਸਟਰ ਐਂਗਲ ਸਾਹਮਣੇ ਨਹੀਂ ਨਿਕਲਿਆ। ਜੀ ਵਿਜੇ।
ਇਹ ਇੱਕ ਹੀ ਵਿਅਕਤੀ ਸੀ ਜਿਸ ਨੇ ਗੋਲੀਆਂ ਮਾਰੀਆਂ?
ਬਿਲਕੁਲ, ਜੇ ਚਸ਼ਮਦੀਪ ਜਿਹੜੇ ਉਹਦੇ ਦੋਸਤ ਚੱਕ ਕੇ ਲੈ ਕੇ ਆਏ ਜਾਂ ਜਿਹੜੇ ਰਾਹਗੀਰ ਸੀ, ਉਹਨਾਂ ਨੇ ਦੱਸਿਆ ਕਿ ਇੱਕ ਹੀ ਵਿਅਕਤੀ ਸੀ, ਪਟਕੇ ਦੇ ਵਿੱਚ ਵਿਅਕਤੀ ਸੀ, ਸਰਦਾਰ ਨੌਜਵਾਨ ਮੁੰਡਾ ਜਿਹਾ ਹੀ ਸੀ, ਉਹ ਵੀ ਕੋਈ ਬਹੁਤੀ ਉਮਰ ਦਾ ਨਹੀਂ, ਉਹ ਵੀ 20-22 ਸਾਲ ਦਾ ਦੱਸਦੇ, ਅਲਟੋ ਕਾਰ ਦੇ ਵਿੱਚ ਉਹ ਆਇਆ ਸੀ। ਜੀ ਵਿਜੇ।
ਠੀਕ ਹੈ, ਧੰਨਵਾਦ ਅਮਰੀਕ। ਤਾਂ ਇਹ ਨੌਜਵਾਨ ਅਬਦੁਲ ਜਿਸ ਦਾ ਨਾਮ ਸੀ, ਜਿਮ ਜਾ ਰਿਹਾ ਸੀ ਜਿਸ ਵੇਲੇ ਇਸ ਤੇ ਅਟੈਕ ਕੀਤਾ ਔਰ ਇੱਕ ਹੀ ਨੌਜਵਾਨ ਦੱਸਿਆ ਜਾ ਰਿਹਾ ਜੋ ਪੱਗ ਬੰਨੀ ਸੀ ਜਿਸ ਦੇ, ਸਰਦਾਰ ਮੁੰਡਾ ਸੀ ਜਿਸ ਨੇ ਗੋਲੀਆਂ ਮਾਰੀਆਂ ਔਰ ਉਸ ਤੋਂ ਬਾਅਦ ਉਹ ਮੌਕੇ ਤੋਂ ਫਰਾਰ ਹੋ ਗਿਆ। ਪਹਿਲਾਂ 4 ਗੋਲੀਆਂ ਮਾਰੀਆਂ, ਫਿਰ ਜਦੋਂ ਇਹ ਡਿੱਗ ਪਿਆ ਤਾਂ 3 ਗੋਲੀਆਂ ਇਸ ਤੇ ਹੋਰ ਚਲਾਈਆਂ ਗਈਆਂ। ਹਸਪਤਾਲ ਲਿਜਾਇਆ ਗਿਆ ਪਰ ਡਾਕਟਰਾਂ ਨੇ ਇਸ ਨੂੰ ਮ੍ਰਿਤ ਐਲਾਨ ਦਿੱਤਾ।